ਹਾਂਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਜੋ ਸੋਚਿਆ ਨਹੀਂ ਸੀ ਉਹ ਹੋ ਰਿਹਾ ਅਨਐਕਸਪੈਕਟਿਡ ਪਿਆਰ ਮਿਲ ਰਿਹਾ ਜੀ ਸਾਰੇ ਪੰਜਾਬ ਦਾ ਫੈਮਿਲੀ سپورਟ ਸਭ ਤੋਂ ਪਹਿਲਾਂ ਹੁੰਦੀ ਹੀ ਹੁੰਦੀ ਹੈ ਹਰ ਕਿਸੇ ਦੀ ਫੈਮਿਲੀ سپورਟ ਹੁੰਦੀ ਹੈ ਜੀ ਬਟ ਉਸ ਤੋਂ ਬਾਅਦ ਦੂਸਰਾ ਪਰਿਵਾਰ ਹੁੰਦਾ ਜਿੱਥੇ ਬੰਦਾ ਜੌਬ ਕਰਦਾ ਕਿਉਂਕਿ ਹੈਲਥ ਦੇ ਨਾਲ ਵੈਲਥ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਮੈਂ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਸੋਲਖੀਆਂ ਟੋਲ ਪਲਾਜ ਤੇ ਜਿਹੜਾ ਸਕੂਲ ਹੈ ਜੀ ਰੋਪੜ ਦੇ ਵਿੱਚ ਤੇ ਮੈਂ ਉੱਥੇ ਐਜ਼ ਅ ਸਪੋਰਟਸ ਟੀਚਰ ਮਾਸਟਰ ਆਰਟਸ ਟੀਚਰ ਜੌਬ ਕਰਦਾ ਜੀ ਤੇ ਆ ਫੈਮਲੀ ਜੀ ਦੂਸਰੀ ਫੈਮਲੀ ਆਪਣੀ ਜੋਬ ਅਲ ਜਗਾ ਹੁੰਦੀ ਹੈ ਤੇ ਸਾਰਾ ਸ਼ਰੇਮ ਆ ਉੱਥੇ ਤੋਂ ਦਿਨਾ ਕਿਉਂਕਿ ਸਾਡੇ ਸਤਿਕਾਰਯੋਗ ਐਮ ਡੀ ਸਰ ਸੁਭਾ ਭਪਿੰਦਰ ਸਿੰਘ ਜੀ ਉਹਨਾਂ ਦੀ ਹਮੇਸ਼ਾ ਹੀ ਸਾਨੂੰ ਸਪੋਰਟ ਰਹੀ ਹੈ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਗੇਮ ਕਰੋ ਵੀ ਗੇਮ ਬੰਦ ਨਹੀਂ ਕਰਨੀ ਕਿ ਤੁਸੀਂ ਜੋ ਤੁਹਾਨੂੰ ਸਾਡੇ ਤੱਕ ਕੋਈ ਵੀ ਤੁਹਾਨੂੰ ਹੈਲਪ ਦੀ ਜ਼ਰੂਰਤ ਹੈ ਉਹ ਸਾਨੂੰ ਦੱਸੋ ਤੇ ਪਰ ਗੇਮ ਨਹੀਂ ਬੰਦ ਕਰਨੀ ਤੇ ਸਾਡੇ ਉਹਨਾਂ ਦੇ ਬੇਟੇ ਭਗਵਾਨ ਸਿੰਘ ਜੀ ਉਹ ਆ ਫਿਟਨੈਸ ਫਰੀਕ ਨੇ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਸਰ ਵੀ ਆਪਾਂ ਮਾਰਸ ਨਾਲੋਂ ਸ਼ੁਰੂ ਕਰਨੀ ਆ ਵੀ ਮੈਂ ਵੀ ਸਿੱਖੂਗਾ ਤੇ ਉਹਦੇ ਨਾਲ ਇੰਨੀ ਕੁ ਬੂਸਟ ਹੁੰਦੀ ਐ એનર્ਜੀ ਕਿ ਜਿੱਥੇ ਤੁਸੀਂ ਜੌਬ ਕਰ ਰਹੇ ਹੋ ਤੁਹਾਡੇ ਜਿਹੜੇ ਬੌਸ ਨੇ ਉਹ ਤੁਹਾਨੂੰ ਐਜ਼ ਅ ਆਪਣੇ ਬੱਚਿਆਂ ਵਾਂਗ ਟ੍ਰੀਟ ਕਰਦੇ ਆ ਤਾਂ ਉਹ ਬਹੁਤ ਮਾਨ ਵਾਲੀ ਮਹਿਸੂਸ ਹੁੰਦੀ ਐ ਇਹ ਗੱਲ ਆ ਜ਼ਹਿਨ ਚ ਕੋਈ ਆ ਵੀ ਇਹ ਗੇਮ ਇਹ ਗੇਮ ਖੇਡਣੀ ਹੈ ਤਾਂ ਦੇਖੋ ਜੀ martial arts ਮੈਂ ਬਚਪਨ ਤੋਂ ਕਰਨਾ ਚਾਹੁੰਦਾ ਸੀ ਬਟ ਜਦੋਂ ਇਹ ਪਾਵਰ ਸਲੈਪ ਸ਼ੁਰੂ ਹੋ ਗਈ ਜਿਸ ਦਿਨ ਤੋਂ ਉਸ ਦਿਨ ਤੋਂ ਹੀ ਇਹ ਸੁਪਨਾ ਸੀਗਾ ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਖੇਡਦੇ ਸੀ ਉਹਨਾਂ ਦੇ ਫੈਨ ਸੀਗੇ ਸਾਰਿਆਂ ਦੇ ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਟ ਸੀਗੇ ਜਿਸ ਦਿਨ ਤੋਂ ਸ਼ੁਰੂ ਹੋਈ ਸੀ ਤੇ ਵਾਈਗਰੂਪ ਦੀ ਕਿਰਪਾ ਨਾਲ ਮੌਕਾ ਮਿਲਿਆ ਜੀ ਪਹਿਲਾ ਇੰਡੀਅਨ ਸੀਗੇ ਜਿਹੜਾ ਇਹਦੇ ਵਿੱਚ ਖੇਡਿਆ ਤੇ ਪਹਿਲੀ ਹੀ ਜਿੱਤ ਆਪਣੇ ਦਰਜ ਕਰਤੀ ਉਹਦੇ ਵਿੱਚ ਕਿੰਦਾ ਨਾ ਮਹਿਸੂਸ ਹੋ ਰਿਹਾ ਪਹਿਲੇ ਇੰਡੀਅਨ ਤੇ ਪਹਿਲੇ ਪੰਜਾਬੀ ਮਾਣ ਮਹਿਸੂਸ ਹੋ ਰਿਹਾ ਇਸ ਸੀਜ਼ਨ ਨੂੰ ਲੈ ਕੇ ਹਾਂਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਇਦਾਂ ਲੱਗ ਰਿਹਾ ਕਿ ਪੀਪਾ ਨਹੀਂ ਸੁੱਤੇ ਹੀ ਪਿਆ ਪਰ ਨਹੀਂ ਇਹ ਸਭ ਕੁਝ ਹੈਪਨ ਹੋ ਗਿਆ ਜੀ ਇਹ ਪਾਣਾ ਵਰ ਤੁਝਕੇ ਜੀ ਅੱਛਾ ਜੀ ਹਰ ਇੱਕ ਗੇਮ ਦਾ ਨਾ ਇੱਕ ਅਸਪੈਕਟ ਹੁੰਦਾ ਹੋਰੀ ਪ੍ਰੈਕਟਿਸ ਹੁੰਦੀ ਇਹਦੀ ਪ੍ਰੈਕਟਿਸ ਸਿੱਖਦਾ ਗਈ ਇਸ ਇਹਦੀ ਪ੍ਰੈਕਟਿਸ ਬਚਪਨ ਤੋਂ ਪਲਵਾਨੀ ਕਰਦੇ ਆ ਜੀ ਤੇ ਮਿੱਟੀ ਦੀ ਕੁਸ਼ਤੀ ਦੇ ਵਿੱਚ ਗੋਡਾ ਵਗੈਰਾ ਆਪਾਂ ਧੌਣ ਦੇ ਉੱਪਰ ਬਹੁਤ ਫਰਾਇਆ ਤੇ ਇਹਦੇ ਵਿੱਚ ਆ ਗਰਦਨ ਮਜ਼ਬੂਤ ਹੋਣਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਤੌਣ ਮਜ਼ਬੂਤ ਬਚਪਨ ਤੋਂ ਹੀ ਹੋ ਗਈ ਸੀ ਕਿ ਪਹਿਲਵਾਨੀ ਕਰਦੇ ਹੋਏ ਤੇ ਬਾਕੀ ਇਹਦੇ ਲਈ ਮਾਰਸ਼ਲ ਆਰਟਸ ਦੀ ਜਿਹੜੀ ਆਪਾਂ ਜੁਨੀਵੀ ਟ੍ਰੇਨਿੰਗ ਕਰਦੇ ਆ ਚਾਹੇ ਕਰਾਟੇ ਬਾਕਸਿੰਗ ਕੁਝ ਵੀ ਤੇ ਜਿਹੜੇ ਆਪਾਂ ਬਾਕਸਿੰਗ ਬੈਗ ਹੁੰਦੇ ਆ ਉਹਦੇ ਉੱਪਰ ਸਲੈਪ ਮਾਰਨ ਦੀ ਪ੍ਰੈਕਟਿਸ ਕਰਦੇ ਆ ਤੇ ਜਿਹੜੇ ਪੈਡ ਹੁੰਦੇ ਆ ਜਿਹਦੇ ਆਪਾਂ ਪੈਡ ਵਰਕ ਕਰਦੇ ਆ ਬਾਕਸਿੰਗ ਦੀ ਉਹ ਆਪਣੇ ਫੇਸ ਦੇ ਉੱਪਰ ਥਾੰਦੇ ਰਹੇ ਪ੍ਰੈਕਟਿਸ ਦੇ ਟਾਈਮ ਹਾਂਜੀ ਬਾਕਸਿੰਗ ਪੈਡ ਬੀਸਿਕਲੀ ਜਿਹੜੀ ਤੁਹਾਡੀ ਪ੍ਰੈਕਟਿਸ ਆ ਬਾਕਸਿੰਗ ਪੈਡਸ ਦੇ ਨਾਲ ਹਾਂ ਹਾਂ ਜੀ ਬਾਕਸਿੰਗ ਪੈਡਸ ਦੇ ਨਾਲ ਹੀ ਹੋ ਰਹੀ ਹੈ ਤੇ ਜਿਵੇਂ ਅਮਰੀਕਾ ਦੀ ਇਹ ਗੇਮ ਹੈ ਉੱਥੇ ਇਹਦੀਆਂ ਸਾਰੀਆਂ ਫੈਸਿਲਿਟੀਆਂ ਹੈਗੀਆਂ ਗੇਮ ਦੇ ਨਾਲ ਰਿਲੇਟਡ ਤਾਂ ਹੁਣ ਹੋ ਸਕਦਾ ਵੀ ਜਲਦੀ ਤੋਂ ਜਲਦੀ ਅਸੀਂ ਉਹ ਬਣੇ ਇੱਥੇ ਪੰਜਾਬ ਦੇ ਵਿੱਚ ਵੀ ਪ੍ਰੋਵਾਈਡ ਹੋ ਜਾਣਗੀਆਂ ਨਿੱਜੀ ਜ਼ਿੰਦਗੀ ਬਾਰੇ ਕੁਝ ਸਵਾਲ ਹੈਗੇ ਆ ਵਿਆਹ ਹੋਇਆ ਹੋਵੇ ਜਾਂ ਜਿਹੜੀ ਫੈਮਿਲੀ ਦੀ ਸ਼ੁਰੂਆਤ ਹੋਣੀ ਆ ਮਾਤਾ ਪਿਤਾ ਤੋਂ ਬਾਰੇ ਐਕਸਟੈਂਡ ਕਰੋ ਹਾਂ ਜੀ ਮੈਂ ਮੈਂ ਹੋਇਆ ਜੀ 2018 ਚ ਮੈਰਿਜ ਹੋ ਗਈ ਸੀ ਇੱਕ 6 ਸਾਲ ਦਾ ਬੇਟਾ ਜੀ ਮੇਰੇ ਕੋਲ ਤੇ ਫਾਦਰ ਸਾਹਿਬ ਨੇ ਮਦਰ ਮਨਜੀਤ ਕੌਰ ਜੀ ਦੀ ਡੈਥ ਹੋ ਚੁਕੀ ਆ ਫਾਦਰ ਦਾ ਨਾਮ ਬਲਵਿੰਦਰ ਸਿੰਘ ਜੀ ਬਲਵਿੰਦਰ ਸਿੰਘ ਹੈ ਜੀ ਤੇ ਇੱਕ ਛੋਟਾ ਬ੍ਰਦਰ ਹੈ ਜੀ ਮੇਰਾ ਤੇ ਉਹ ਵੀ ਮਾਰਸ਼ਲ ਆਰਟਸ ਦਾ ਪਲੇਅਰ ਹੈ ਤੇ ਇੱਕ ਛੋਟੀ ਸਿਸਟਰ ਆ ਉਹਦੀ ਮੈਰਿਜ ਹੋ ਚੁਕੀ ਹੈ ਤੇ ਫੈਮਿਲੀ ਛੋਟੀ ਫੈਮਿਲੀ ਹੋਇਆ ਜੀ ਛੋਟੀ ਫੈਮਿਲੀ ਹੈ ਵੀ ਫੈਮਿਲੀ ਹੈ ਜੀ ਕੀ ਡ੍ਰੀਮ ਕੀ ਹੈ ਹੈਵੀवेट ਚੈਂਪੀਅਨ ਪਰਸਲੇਪ ਦਾ ਬਣ ਕੇ ਆਪਣੇ ਦੇਸ਼ ਵਰਤਨਾ ਇਹ ਸੁਪਨਾ ਜੀ ਹੋਰ ਆਪਾਂ ਇਹ ਪੱਕਾ ਕਰਾਂਗੇ ਇਹ ਨਹੀਂ ਹੈਗਾ ਕਿ ਮੈਨੂੰ ਕੱਲ ਸਵਾਲ ਕੀਤਾ ਸੀ ਕਿਸੇ ਨੇ ਕਹਿੰਦੇ ਵੀ ਹੁਣ ਤੁਹਾਡਾ ਵੀ ਇਹ ਸੁਪਨਾ ਆਪਣਾ ਬਣਾ ਕੇ ਚੱਲਣਾ ਕਿ ਫਾਈਨਲ ਖੇਡਣਾ ਮੈਂ ਕਿਹਾ ਵੀਰੇ ਮੇਰਾ ਇਹ ਸੁਪਨਾ ਨਹੀਂ ਹੈਗਾ ਮੇਰਾ ਇਹ ਸੁਪਨਾ ਕਿ ਮੈਂ ਉਹ ਬੈਲਟ ਲੈ ਕੇ ਆਉਣੀ ਹੈ ਸਾਡੇ ਸਕੂਲ ਦੇ ਜਿਹੜੇ ਟੀਚਰ ਆ ਉਹਨਾਂ ਨੇ ਸੂਬੇ ਦਾ ਤੇਜ ਤਾ ਨਾਮ ਰੋਸ਼ਨ ਕੀਤਾ ਮੈਨੂੰ ਬੜਾ ਵਧੀਆ ਲੱਗ ਰਿਹਾ ਹੈ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਸਾਡੇ ਛੋਟੇ ਜਿਹੇ ਸ਼ਹਿਰ ਵਿੱਚੋਂ ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਜੁਝਾਰ ਸਿੰਘ ਜਿਨ੍ਹਾਂ ਨੇ ਸਾਡੇ ਇੱਥੇ ਸਕੂਲ ਚ ਚੋਅ ਵੀ ਕਰਦੇ ਹੈਗੇ ਆ ਤਾਂ ਇੱਕ ਗੁਰੂ ਪੀਰਾਂ ਦੀ ਧਰਤੀ ਤੋਂ ਨਿਕਲ ਕੇ ਇੱਕ ਬਹੁਤ ਵੱਡੀ ਬੁਲੰਦੀ ਨੂੰ ਅੱਜ ਹਾਸਲ ਕੀਤਾ ਹੈ ਇੰਟਰਨੈਸ਼ਨਲ ਲੈਵਲ ਤੇ ਜਿੱਤ ਕੇ ਆਏ ਆ ਸਾਰਾ ਜੀਨੀਅਸ ਇੰਟਰਨੈਸ਼ਨਲ ਸਕੂਲ ਸਾਡਾ ਪੂਰਾ ਇਲਾਕਾ ਪੂਰਾ ਪਰਿਵਾਰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦਾ ਹੈ ਸਰ ਕਿਹੜੀਆਂ ਕਿਹੜੀਆਂ ਔਕੜਾਂ ਉਹਨਾਂ ਨੂੰ ਉਸ ਸਮੇਂ ਦੌਰਾਨ ਆਈਆਂ ਸੀਗੀਆਂ ਦੇ ਕਿਉਂਕਿ ਇਹ ਫਾਈਨੈਂਸ਼ੀਅਲੀ ਬੜੀ ਹੈਵੀ ਗੇਮ ਹੈਗੀ ਹੈ ਖਰਚਾ ਵੀ ਬਹੁਤ ਹੁੰਦਾ ਹੈ ਕਿਸ ਤਰ੍ਹਾਂ ਦੀ ਮਦਦ ਕੀਤੀ ਸੀ ਹਾਂ ਜੁਝਾਰ ਸਿੰਘ ਦਾ ਅਗਰ ਪਿਛੋਕੜ ਦਿੱਖਿਆ ਜਾਏ ਉਹ ਤੇ ਮੱਛੀਵੜ ਤੋਂ ਵੀ ਛੋਕੜ ਹੈਗਾ ਤੇ ਪਹਿਲੇ ਪਹਿਲਵਾਨੀ ਕਰਦਾ ਸੀਗਾ ਤੇ ਫਿਰ ਜਦੋਂ ਸਾਡੇ ਇਹ ਅਪਰੋਚ ਵਿੱਚ ਆਇਆ ਅਸੀਂ ਇਹਨੂੰ ਐਜ਼ ਅ ਟੀਚਰ ਇੱਥੇ ਜੁਆਇਨ ਕੀਤਾ ਤਾਂ ਹਮੇਸ਼ਾ ਇਹ ਨੇ ਇਹੀ ਕਹਿਣਾ ਵੀ ਸਰ ਮੈਂ ਬੜੀ ਉੱਚੀ ਬੁਲੰਦੀ ਤੇ ਜਾਣਾ ਹੈ ਵੀ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਜੁਝਾਰ ਸਿੰਘ ਅਸੀਂ ਹਮੇਸ਼ਾ ਤੁਹਾਡੇ ਨਾਲ ਪੂਰਾ ਸਕੂਲ ਪੂਰਾ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ ਤੇ ਜਿੱਥੇ-ਜਿੱਥੇ ਵੀ ਇਹਨੂੰ ਕੋਈ ਔਕੜ ਆਈ ਅਸੀਂ ਹਮੇਸ਼ਾ ਇਹਦੇ ਨਾਲ ਬੁੱਢੇ ਨਾਲ ਮੁੱਢਾ ਲਾ ਕੇ ਖੜੇ ਤਾਂ ਮੈਂ ਇੱਕ ਚੀਜ਼ ਹੋਰ ਛੋਟੀ ਜਿਹੀ ਜ਼ਰੂਰ ਇੱਥੇ ਦੱਸਣੀ ចង់ਦਾ ਕਿ ਇਹ ਇੱਕ ਐਸਾ ਲੜਕਾ ਸਾਨੂੰ ਮਿਲਿਆ ਐਸਾ ਟੀਚਰ ਮਿਲਿਆ ਕਿ ਇੱਕ ਬੇਸਿਕ ਸੇ ਬਹੁਤ ਜ਼ਿਆਦਾ ਕਲੀਅਰ ਹੈ ਗਿਆ ਬੇਸਿਕ ਸੇ ਸਾਡੇ ਬੱਚੇ ਜਿਹਦਾ ਹੁਣ ਕਾਫੀ ਬੱਚੇ ਹੀ ਖੜਦੇ ਨੇ ਬੱਚੇ ਨੂੰ ਬੇਸਿਕ ਤੋਂ ਲੈ ਕੇ ਕਾਫੀ ਉੱਚੀ ਬੁਲੰਦੀ ਤੱਕ ਲੈ ਕੇ ਗਿਆ ਤਾਂ ਬਹੁਤ ਅੱਛਾ ਸਰ ਹੁਣ ਉਹਨਾਂ ਦਾ ਅੱਗੇ ਜਾਣ ਦਾ ਸੁਪਨਾ ਵੀ ਹੈਗਾ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ ਕਿਉਂਕਿ ਤੁਹਾਡੇ ਕੋਲ ਜੌਬ ਕਰਦੇ ਨੇ ਤੇ ਸੁਭਾਵਿਕ ਦੀ ਗੱਲ ਹੈ ਜਿਸ ਹਿਸਾਬ ਦੇ ਨਾਲ ਗੇਮ ਦਾ ਲੈਵਲ ਹੈਗਾ ਹੈ ਖਰਚਾ ਵੀ ਬਹੁਤ ਹੁੰਦਾ ਹੈ ਤੇ ਜਿਹ ਬਿਲਕੁਲ ਬਿਲਕੁਲ ਇਸ ਚੀਜ਼ ਸੇ ਜਿੱਥੇ ਹੁਣ ਉਹ ਇਸ ਚੀਜ਼ ਸੇ ਆ ਗਿਆ ਇਸ ਚੀਜ਼ ਤੋਂ ਅਗੇ ਨੂੰ ਡਿਸਪਲਿਨ ਵੀ ਬਹੁਤ ਧਿਆਨ ਰੱਖਣਾ ਪਏਗਾ ਪੰਚੁਐਲਟੀ ਬਹੁਤ ਧਿਆਨ ਰੱਖਣੀ ਪਏਗੀ ਔਰ ਡਾਈਟ ਤਾਂ ਨੇਚਰਲੀ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਏਗਾ ਕੋਈ ਗੱਲ ਨਹੀਂ ਅਸੀਂ ਹਰ ਟਾਈਮ ਉਹਦੇ ਲਈ ਅਵੇਲੇਬਲ ਹੈ ਕਿ ਮੈਂ ਉਹਨੂੰ ਹਮੇਸ਼ਾ ਇਹੀ ਕਹਾਂ ਵੀ ਜੁਜਾਰ ਸਿੰਘ ਕੋਈ ਗੱਲ ਨਹੀਂ ਕਿਉਂਕਿ ਮੈਂ ਖੁਦ ਸਪੋਰਟਸ ਪਰਸਨ ਹੈ ਜੀ ਮੈਂ ਵੀ ਨੈਸ਼ਨਲ ਪਲੇਅਰ ਹੈਗਾ ਬੈਡਮਿੰਟਨ ਮੈਂ ਨੈਸ਼ਨਲ 3 ਟਾਈਮਸ ਖੇਡਿਆ ਫੁੱਟਬਾਲ ਖੇਡਦਾ ਤਾਂ ਸਪੋਰਟਸ ਵਾਲੇ ਨੂੰ ਪਤਾ ਕਿ ਸਪੋਰਟਸ ਕਿੰਨਾ ਉੱਚੇ ਲੈਵਲ ਤੇ ਜਾਣ ਜਾਣ ਵਾਸਤੇ ਕਿੰਨਾ ਕੁਝ ਕਰਨਾ ਪੈਂਦਾ ਔਰ ਕਿੰਨਾ ਡਿਸਪਲਿਨ ਚਾਹੀਦਾ ਤੇ ਫਾਈਨੈਂਸ਼ਲੀ ਵੀ ਅਸੀਂ ਉਹਦੇ ਨਾਲ ਹਮੇਸ਼ਾ ਖੜੇ ਹਾਂ ਕੋਈ ਚਿੰਤਾ ਵਾਲੀ ਗੱਲ ਨਹੀਂ ਸਰ ਇੱਕ ਚੀਜ਼ ਬੜੀ ਅਹਿਮ ਅਜੂਹਾਰ ਨੇ ਬੋਲੀ ਕਿ ਕਿਸੇ ਵੀ ਟਾਈਮ ਦੇ ਉੱਤੇ ਡੂ ਪ੍ਰੈਸਟ ਹੋ ਸਕਦਾ ਹੈ। ਯਾਨੀ ਕਿ ਇਹ ਉਹ ਗੇਮ ਆ ਜਿਹੜੀ 24/7 ਤੁਹਾਨੂੰ ਬਿਲਕੁਲ ਨੇਚਰਲ ਲੈ ਕੇ ਕੰਮ ਕਰਨ ਦੀ, ਖੇਡਣ ਦੀ ਉਹ ਗੱਲ ਕਹਿੰਦੀ ਆ। ਲੱਗਦਾ ਨਾ ਇਸ ਨਾਲ ਵੀ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣਗੇ ਤੇ ਉਹੀ ਬੱਚੇ ਆਣਗੇ ਜਿਹੜੇ ਬਿਲਕੁਲ ਪਿਓਰ ਹੋਣਗੇ। ਬਿਲਕੁਲ ਬਿਲਕੁਲ। ਸਭ ਤੋਂ ਪਹਿਲੇ ਸਾਡੇ ਐਡੀ ਵੱਡੀ ਐਗਜ਼ੈਂਪਲ ਜੂਹਾਰ ਸਿੰਘ ਹੀ ਹੈਗਾ। ਬਿਲਕੁਲ ਸਿੱਖੇ ਸਰੂਪ ਵਿੱਚ ਹੈਗਾ ਕੋਈ ਨਸ਼ਾ ਨਹੀਂ, ਕੋਈ ਕੁਝ ਨਹੀਂ। ਤਾਂ ਹਮੇਸ਼ਾ ਇਹ ਬੱਚਾ ਨੂੰ ਵੀ ਇਹ ਇਸ ਚੀਜ਼ ਨੂੰ ਉਤਸ਼ਾਹਿਤ ਕਰਦਾ ਵੀ ਆਪਾਂ ਇੱਕ ਪਿਓਰਟੀ ਵਿੱਚ ਪਿਓਰਟੀ ਵਿੱਚ ਰਹਿ ਕੇ ਅਸੀਂ ਸਪੋਰਟਸ ਕਰਨੀ ਹੈ ਤਾਂ ਆਪਾਂ ਉਹਦੀ ਸਿਹਤ ਦੇਖਦੇ ਆ ਜਾਂ ਉਹਦੇ ਅਸੀਂ ਡੋਲੇ ਦੇਖਦੇ ਆ ਨੈਚੁਰਲੀ ਸਾਨੂੰ ਪ੍ਰਾਉਡ ਹੁੰਦਾ ਕਿ ਇੱਕ ਬੰਦਾ ਸਿੱਖੀ ਸਰੂਪ ਤੇ ਰਹਿ ਕੇ ਔਰ ਨੋਨ ਵੇਜ ਨਾ ਖਾ ਕੇ ਥੋੜਾ ਬਹੁਤਾ ਮੈਨੂੰ ਲੱਗਦਾ ਨੋਨ ਵੇਜ ਖਾਂਦਾ ਵੀ ਹੈ ਪਰ ਮਤਲਬ ਉਹ ਚੀਜ਼ਾਂ ਨੂੰ ਬਿਲਕੁਲ ਨਸ਼ਿਆਂ ਤੋਂ ਦੂਰ ਰਹਿ ਕੇ ਉਹ ਇੱਕ ਸਾਡੇ ਲਈ ਬੜੀ ਬੱਚਿਆਂ ਲਈ ਬੜੀ ਵੱਡੀ ਮਿਸਾਲ ਬਣਿਆ ਤਾਂ ਬੜੀ ਖੁਸ਼ੀ ਦੀ ਗੱਲ ਹੈ ਦੀ ਤੇ ਸਿਰ ਹੁਣ ਬੱਚੇ ਆਣਗੇ ਵੀ ਤੁਹਾਡੇ ਨਾਲ ਵੀ ਰਾਤਾਂ ਕਾਇਮ ਕਰਨਗੇ ਤੁਹਾਡੇ ਵੱਲੋਂ ਵੀ ਕੋਈ ਅਜਿਹਾ ਇੰਸਟੀਟਿਊਸ਼ਨ ਖੋਲਿਆ ਜਾਵੇ ਕਿ ਇੱਥੇ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਸਕੇ ਤੇ ਨ ਹੋਰ ਨਮਾ ਜਿਮ ਲਈ ਆ ਰਹੇ ਤੇ ਜੀ ਨੇ ਸਕੂਲ ਚ ਜਿਮ ਬਣਾ ਰਹੇ ਜਿੱਦਣ ਅਸੀਂ ਹੋਰ ਬੱਚਿਆਂ ਨੂੰ ਕਾਫੀ ਫੈਸਿਲਿਟੀਆਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਸਪੋਰਟਸ ਵੀ ਸਾਡਾ ਸਕੂਲ ਪਹਿਲੇ ਹੀ ਬਹੁਤ ਤੁਸੀਂ ਇਸ ਇਲਾਕੇ ਵਿੱਚ ਦੇਖਿਆ ਹੋਣਾ ਕਿ ਜੀਨियस ਇੰਟਰਨੈਸ਼ਨਲ ਸਕੂਲ ਦਾ ਸਪੋਰਟਸ ਵੀ ਤਾਂ ਬਹੁਤ ਵੱਡੇ ਉਪਲਬਧੀਆਂ ਦੇ ਚੱਲ ਰਹੇ ਬੜੇ ਸਾਡੇ ਬੱਚੇ ਹੁਣ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਏ ਤਾਂ ਇਸ ਚੀਜ਼ ਕੋਈ ਦੂਰ ਆਏ ਨਹੀਂ ਹੈ ਕਿ ਸਾਡਾ ਸਕੂਲ ਸਪੋਰਟਸ ਨੂੰ ਬਹੁਤ ਵੱਡੀ ਉਪਲਬਧੀ ਕਰ ਰਿਹਾ ਹੈ ਜੀ ਸੋ ਨੌਜਵਾਨਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਮੇਰਾ ਇਹ ਸੁਨੇਹਾ ਹੈ ਕਿ ਐਡੀ ਵੱਡੀ ਐਗਜ਼ੈਂਪਲ ਸੈੱਟ ਕਰਤੀ ਸਾਡੇ ਛੋਟੇ ਜਿਹੇ ਉਹਨੂੰ ਸਿੱਖ ਕੇ ਉਹਨੂੰ ਦੇਖ ਕੇ ਉਹਦੇ ਵੱਲ ਸਿੱਖੋ ਤੇ ਇੱਕ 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 ਨਾ ਗੋਲ ਸੈੱਟ ਕਰੋ ਇੱਕ ਡਿਸਪੀਸਪਲਨ ਚ आओ ਕਿ ਅਸੀਂ ਸਪੋਰਟਸ ਨੂੰ ਜਾਂ ਅਸੀਂ ਕਿਸੇ ਵੀ ਚੀਜ਼ ਵਾਸਤੇ ਕਰਨ ਵਾਸਤੇ ਮੈਂ ਜ਼ੋ ਮੰਨਦਾ ਡਿਸਪੀਸਪਲਨ ਸਭ ਤੋਂ ਜ਼ਰੂਰੀ ਹੈਗਾ ਇੱਕ ਟਾਈਮ ਟੇਬਲ ਬਣਾਓ ਆਪਣੀ ਲਾਈਫ ਦਾ ਅਸੀਂ ਸਕੂਲ ਵਿੱਚ ਵੀ ਜਾਂਦੇ ਤਾਂ ਕਿ ਟਾਈਮ ਟੇਬਲ ਦੇ ਨਾਲ ਚੱਲਦੇ ਆ ਤਾਂ ਅਗਰ ਟਾਈਮ ਟੇਬਲ ਬਣੇਗਾ ਅਗਰ ਅਸੀਂ ਡਾਈਟ ਦਾ ਸੇਧ ਦਾ ਧਿਆਨ ਰੱਖਾਂਗੇ ਸਪੋਰਟਸ ਵਿੱਚ ਆਵਾਂਗੇ ਤਾਂ ਨਸ਼ਿਆਂ ਤੋਂ ਜ਼ਰੂਰ ਅਸੀਂ ਦੂਰ ਰਹਾਂਗੇ ਮੇਰੀ ਸਾਰਿਆਂ ਲਈ ਇਹੀ ਉਮੀਦ ਵੀ ਹੈ ਤੇ ਮੈਂ ਇਹੀ ਕਹਿੰਦਾ ਵੀ ਆਪਾਂ ਸਪੋਰਟਸ ਵਿੱਚ ਹਮੇਸ਼ਾ ਜੁੜੀਏ ਤੇ ਆਪਾਂ ਆਪਣੇ ਦੇਸ਼ ਤੇ ਆਪਣੇ ਨਾਮ ਪੇਰੈਂਟਸ ਆਪਣੇ ਸਕੂਲਾਂ ਦਾ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ ਬਹੁਤ ਬਹੁਤ ਧੰਨਵਾਦ ਜੀ ਸਤਿ ਸ੍ਰੀ ਅਕਾਲ